ਸੋ ਕਾਂਗਰਸ ਪਾਰਟੀ ਨੂੰ ਲੱਗਾ ਵੱਡਾ ਝਟਕਾ। ਕਾਂਗਰਸ ਪਾਰਟੀ ਜ਼ਿਲ੍ਹਾ ਯੂਥ ਦੇ ਮੀਤ ਪ੍ਰਧਾਨ ਜੋਤੀ ਬਸੰਤਪੁਰਾ ਆਪਣੇ ਸੈਂਕੜੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਹਨ। ਸੋ ਵਿਧਾਇਕਾ ਮੈਡਮ ਰੀਨਾ ਮਿੱਤਰ ਨੇ ਕਿਹਾ ਕਿ ਚੋਣ ਪ੍ਰਚਾਰ ਜੋਰਾ ਸ਼ੋਰਾ ਤੇ ਜਾਰੀ ਹੈ। ਵੱਖ-ਵੱਖ ਪਾਰਟੀਆਂ ਦੇ ਆਗੂ ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਹਨ। ਸੋ ਜੋਤੀ ਬਸੰਤਪੁਰਾ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਇਕੱਠ ਕਰਕੇ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾਵੇਗਾ। ਸੋ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗਿਆ। Youth ਮੀਤ ਪ੍ਰਧਾਨ ਜੋਤੀ ਬਸੰਤਪੁਰਾ ਆਪ ਦੇ ਵਿੱਚ ਸ਼ਾਮਿਲ ਹੋਏ ਨੇ, ਸੈਂਕੜੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਨੇ। ਸੋ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਸੋ Rajpura ਦੇ ਵਿੱਚ ਸ਼ਾਮਿਲ ਹੋਏ ਨੇ, ਪਾਰਟੀ ਦੀ ਨੀਤੀਆਂ ਨੂੰ ਵੇਖਦੇ ਹੋਏ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ ਸੈਂਕੜੇ ਆਗੂ। ਸੋ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗਿਆ, ਜਿੱਥੇ ਕਿ Youth ਮੀਤ ਪ੍ਰਧਾਨ ਜੋਤੀ ਬਸੰਤਪੁਰਾ ਸੈਂਕੜੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ 'ਚ ਹੋਏ ਨੇ ਸ਼ਾਮਿਲ।
ਸੋ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ ਔਰ ਉੱਥੇ ਹੀ ਵੱਖ-ਵੱਖ ਪਾਰਟੀਆਂ ਦੇ ਦਾਅਵੇਦਾਰ, ਅਹੁਦੇਦਾਰ ਇੱਕ ਦੂਸਰੀ ਪਾਰਟੀ ਦੇ ਵਿੱਚ ਸ਼ਾਮਲ ਵੀ ਹੋ ਰਹੇ ਨੇ। ਅੱਜ ਆਮ ਆਦਮੀ ਪਾਰਟੀ ਦੇ ਵਿੱਚ ਪਰਿਵਾਰ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ। ਕਾਂਗਰਸ ਪਾਰਟੀ ਦੇ ਵੱਖ-ਵੱਖ ਅਹੁਦੇਦਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਗੱਲਬਾਤ ਕਰਦੇ ਹਾਂ, ਮੈਡਮ ਵਿਧਾਇਕਾ ਨੀਨਾ ਮਿੱਤਲ ਜੀ ਮੌਜੂਦ ਨੇ। ਮੈਡਮ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਚੋਣ ਪ੍ਰਚਾਰ ਜਿਉਂ-ਜਿਉਂ ਨੇੜੇ ਆਉਂਦਾ ਜਾਂਦਾ ਹੈ, ਜਿਉਂ-ਜਿਉਂ ਤੇਜ਼ ਹੁੰਦਾ ਜਾਂਦਾ ਹੈ ਤੇ ਉਤੋਂ ਵੱਖ-ਵੱਖ ਪਾਰਟੀਆਂ ਦੇ ਅਹੁਦੇਦਾਰ ਪਾਰਟੀਆਂ ਵੀ ਬਦਲ ਰਹੇ ਨੇ। ਅੱਜ ਤੁਹਾਡੇ ਪਰਿਵਾਰ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ, ਕੀ ਕਹਿਣਾ ਚਾਹੋਗੇ?
ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਪਰਿਵਾਰ ਵਿੱਚ ਵਾਧਾ ਹੋਇਆ ਹੈ। ਸਾਡੇ ਵੀਰ ਜੋਤੀ ਬਸੰਤਪੁਰਾ ਜੀ ਅੱਜ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਜੁਆਇਨ ਹੋਏ ਨੇ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ ਔਰ ਜਿਵੇਂ ਕਿ ਕਹਿੰਦੇ ਆ, ਸਾਡਾ ਪੰਜਾਬ ਦਾ ਅਗਲਾ ਵਿਰਸਾ ਜਿਹੜਾ ਸੰਭਾਲਣਾ ਹੈ, ਉਹ ਯੂਥ ਨੇ ਹੀ ਸੰਭਾਲਣਾ ਹੈ ਤੇ ਜਿੰਨਾ ਯੂਥ ਆਮ ਆਦਮੀ ਪਾਰਟੀ ਵਿੱਚ ਹੈ, ਮੈਨੂੰ ਲੱਗਦਾ ਹੋਰ ਕਿਸੇ ਪਾਰਟੀ ਵਿੱਚ ਨਹੀਂ ਹੈ, ਕਿਉਂਕਿ ਯੂਥ ਨੂੰ ਉਮੀਦਾਂ ਆਮ ਆਦਮੀ ਪਾਰਟੀ ਤੋਂ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਹੈ ਤੇ ਇਸ ਕਰਕੇ ਜਿਹੜਾ ਪਰਿਵਾਰ ਵਿੱਚ ਵਾਧਾ ਹੋ ਰਿਹਾ ਹੈ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਕਿੰਨਾ ਕੁ ਫਰਕ ਪਊਗਾ? ਕਿਉਂਕਿ ਕਾਫੀ ਨੌਜਵਾਨ ਇਹਨਾਂ ਨਾਲ ਜੁੜਿਆ ਹੋਇਆ, ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਵੱਡਾ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਜਾਵੇਗਾ, ਵੱਡਾ ਇਕੱਠ ਵੀ ਕੀਤਾ ਜਾਵੇਗਾ।
ਦੇਖੋ, ਉਹਨੂੰ ਅਸੀਂ ਸ਼ਕਤੀ ਪ੍ਰਦਰਸ਼ਨ ਨਹੀਂ ਕਹਿੰਦੇ, ਉਹਨੂੰ ਅਸੀਂ ਜਿਹੜਾ ਸਾਡਾ ਜਿਵੇਂ ਕਹਿੰਦੇ ਜਿਹੜੇ ਸਾਥੀ ਸਾਡੇ ਨਾਲ ਜੁੜੇ ਹੋਏ ਨੇ, ਉਹ ਆਮ ਆਦਮੀ ਪਾਰਟੀ ਵਿੱਚ ਆ ਰਹੇ ਨੇ, ਹੋਰ ਵੀ ਲੋਕ ਆਉਣਗੇ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟੀ ਹਾਂ ਕਿ ਸਾਡਾ ਪੰਜਾਬ ਦਾ ਵਿਰਸਾ ਸੰਭਾਲਣਾ ਹੀ ਯੂਥ ਨੇ ਹੈ। ਯੂਥ ਦੇ ਮੋਢਿਆਂ ਤੇ ਸਾਰੀ ਵਾਗਡੋਰ ਹੈ ਔਰ ਯੂਥ ਹੀ ਐਤਕੀ ਵਾਰ ਬੀਜੇਪੀ ਦਾ, ਮੋਦੀ ਸਰਕਾਰ ਦਾ ਜਿਹੜਾ ਪਾਸਾ ਪਲਟੂਗਾ, ਕਿਉਂਕਿ ਮੋਦੀ ਸਰਕਾਰ ਨੇ ਜੋ ਤਾਨਾਸ਼ਾਹੀ ਕਰ ਰੱਖੀ ਹੈ ਕਿ ਜਿਹੜਾ ਵੀ ਕੋਈ ਬੋਲਦਾ ਹੈ ਜਾਂ ਜਿਹੜਾ ਕੋਈ ਲੀਡਰ ਅੱਛੇ ਕੰਮ ਕਰਦਾ ਹੈ, ਉਹਨੂੰ ਫੜ ਕੇ ਜੇਲ੍ਹ ਵਿੱਚ ਪਾਓ, ਕਿਉਂਕਿ ਇੱਕ ਅਰਵਿੰਦ ਕੇਜਰੀਵਾਲ ਜੀ ਹੈ ਜਿਹੜੇ ਕਿ ਮੋਦੀ ਸਰਕਾਰ ਨੂੰ ਸਿੱਧਾ ਲਲਕਾਰਦੇ ਸੀਗੇ, ਤਾਂ ਮੋਦੀ ਸਾਹਿਬ ਤੋਂ ਬਰਦਾਸ਼ਤ ਨਹੀਂ ਹੋਇਆ ਕਿ ਇੰਡੀਆ ਗਠਬੰਧਨ ਜਿਹੜਾ ਬਣਿਆ ਉਹ ਐਤਕੀ ਵਾਰ ਮੋਦੀ ਨੂੰ ਰੋਕ ਲੂਗਾ, ਤਾਂ ਇਸ ਕਰਕੇ ਉਹਨਾਂ ਨੇ ਉਹਨਾਂ ਨੂੰ ਜੇਲ੍ਹ 'ਚ ਪਾਤਾ। ਪਰ ਇਹ ਨਹੀਂ ਸੋਚਿਆ ਕਿ ਉਹਨਾਂ ਨੂੰ ਜੇਲ੍ਹ 'ਚ ਪਾਉਣ ਨਾਲ ਆਮ ਆਦਮੀ ਦੀ ਤਾਕਤ ਵਧੀ ਹੈ। ਲੋਕ ਐਤਕੀ ਵਾਰ ਜੇਲ੍ਹ ਦਾ ਜਵਾਬ ਵੋਟ ਨਾਲ ਦੇਣਗੇ, ਤਾਂ ਜਦੋਂ ਬਕਸੇ ਖੁੱਲਣਗੇ ਉਦੋਂ ਹੀ ਮੋਦੀ ਜੀ ਨੂੰ ਪਤਾ ਲੱਗੂਗਾ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਪਾ ਕੇ ਮੈਂ ਕਿੰਨਾ ਗਲਤ ਕੀਤਾ। ਉਹ ਇੱਕ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਪਾ ਰਹੇ ਹੈ, ਉਹਨਾਂ ਦੀ ਸੋਚ ਨੂੰ ਕਿਵੇਂ ਪਾਣਗੇ? ਆ ਹਜ਼ਾਰਾਂ ਅਰਵਿੰਦ ਕੇਜਰੀਵਾਲ ਖੜੇ ਨੇ, ਕਿੰਨਿਆਂ ਕੁ ਨੂੰ ਪਾਣਗੇ? ਇਸ ਦਾ ਪਤਾ ਤੁਹਾਨੂੰ 4 ਜੂਨ ਨੂੰ ਪਤਾ ਲੱਗ ਜਾਏਗਾ।
ਠੀਕ ਹੈ, ਸੋ ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਆਮ ਆਦਮੀ ਪਾਰਟੀ ਵੀ ਸ਼ਾਮਲ ਹੋ ਰਹੀ?
ਅਸੀਂ ਦਾ ਮੇਨ ਤਾਂ ਕਾਰਨ ਆਮ ਆਦਮੀ ਪਾਰਟੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਅੱਜ ਜੁਆਇਨ ਕਰ ਰਹੇ ਹਾਂ। Bhagwantmaan ਜੀ ਤੇ ਅਰਵਿੰਦ ਕੇਜਰੀਵਾਲ ਜੀ ਦੀ ਨੀਤੀਆਂ ਤੋਂ, ਭੈਣ ਨੀਨਾ ਮਿੱਤਲ ਦੀ ਅਗਵਾਈ ਦੇ ਹੇਠ ਵਿੱਚ ਅਸੀਂ ਅੱਜ ਜੁਆਇਨ ਕਰ ਰਹੇ ਹਾਂ। ਹਾਂਜੀ।
ਸੋ ਆਉਣ ਵਾਲੇ ਦਿਨਾਂ ਵਿੱਚ ਕੋਈ ਹੋਰ ਵੀ ਵੱਡਾ ਇਕੱਠ ਕੀਤਾ ਜਾਵੇਗਾ ਚੋਣ ਪ੍ਰਚਾਰ ਕਰਨ ਦੇ ਲਈ?
ਹਾਂਜੀ, ਬਹੁਤ ਵੱਡਾ ਪ੍ਰੋਗਰਾਮ ਡਾਕਟਰ ਬਲਬੀਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਪਿੰਡ ਬਸੰਤਪੁਰੇ ਵਿਖੇ ਕਰਿਆ ਜਾਊਗਾ। ਰਾਜਪੁਰੇ ਵੀ, ਇੱਥੇ ਵੀ ਦੋ ਤਿੰਨ ਪ੍ਰੋਗਰਾਮ ਕੀਤੇ ਜਾਣਗੇ ਯੂਥ।
ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ?
ਬੜਾ ਅੱਛਾ ਲੱਗ ਰਿਹਾ ਹੈ ਜੀ। ਭੈਣ ਜੀ ਦੀ ਜਿਵੇਂ ਐਡਮਿਨਿਸਟ੍ਰੇਸ਼ਨ ਤੋਂ, ਜਿਵੇਂ ਇਹਨਾਂ ਦੀ ਸੋਚ ਤੋਂ ਤੇ ਜਿਵੇਂ ਆਪਣੇ ਕੌਂਸਟੀਚੁਐਂਸੀ ਦਾ ਜਿੱਦਾਂ ਇਹ ਕੰਮ ਕਰ ਰਹੇ ਨੇ, ਹਰ ਇੱਕ ਦਾ ਜਿਵੇਂ ਹਰ ਇੱਕ ਦਾ ਨੂੰ ਦਾ ਜੋ ਕੋਈ ਆਪਣੀ ਫਰਿਆਦ ਲੈ ਕੇ ਆਉਂਦਾ ਹੈਗਾ, ਉਹ ਉਹਨਾਂ ਦੀ ਸੁਣਦੇ ਨੇ, ਉਹਨਾਂ ਦੇ ਮਸਲੇ ਹੱਲ ਹੁੰਦੇ ਨੇ, ਕਰਦੇ ਨੇ ਤੇ ਮੇਨ ਕਾਰਨ ਇਹੀ ਹੈ ਜੀ। ਬਾਕੀ ਇਹਨਾਂ ਸਹਿਜ ਸੁਭਾਅ ਜਿਹੜਾ ਹੈਗਾ ਸਾਰਿਆਂ ਨੂੰ ਪਤਾ ਹੀ ਹੈਗਾ ਜੀ ਕੌਂਸਟੀਚੁਐਂਸੀ ਦਾ।
ਕਿੰਨਾ ਕੁ ਯੂਥ ਹੈ ਜਿਹੜਾ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ?
ਅੱਜ ਤਕਰੀਬਨ 100-150 ਅੱਜ ਵਰਕਰ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਨਾਲ, ਇਹਨਾਂ ਦੀ ਟੀਮ ਦੇ ਨਾਲ ਜੁੜਿਆ ਹੈਗਾ ਜੀ। ਆਉਣ ਵਾਲੇ ਟਾਈਮ 'ਚ ਜੀ ਇਹ ਸੰਖਿਆ ਹਜ਼ਾਰਾਂ 'ਚ ਹੋਊਗੀ।
ਸੋ ਬਿਲਕੁਲ ਸੁਣ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਪਰਿਵਾਰ 'ਚ ਵਾਧਾ ਹੁੰਦਾ ਨਜ਼ਰ ਆਉਂਦਾ ਹੈ। ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਆਮ ਆਦਮੀ ਪਾਰਟੀ ਦੇ ਵਿੱਚ ਨੌਜਵਾਨਾਂ ਦਾ ਯੂਥ ਜਿਹੜਾ ਕਿ ਜੁੜਿਆ ਹੈਗਾ?
ਅਸੀਂ ਪਹਿਲੇ ਵੀ ਇਕੱਠੇ ਹੀ ਕੰਮ ਕੀਤਾ ਜੋਤੀ ਵੀਰ ਤੇ ਮੈਂ ਕਾਂਗਰਸ 'ਚ, ਪਰ ਉੱਥੇ ਸਾਨੂੰ ਉਹ ਮਾਨ ਸਨਮਾਨ ਮਿਲਿਆ ਨਹੀਂ, ਤਾਂ ਅਸੀਂ 2-2.5 ਸਾਲ ਪਹਿਲਾਂ ਮੈਡਮ ਨਾਲ ਜੁੜ ਗਏ ਸੀ ਅਤੇ ਮੈਨੂੰ ਮੈਡਮ ਨੇ ਉਰੇ ਯੂਥ ਪ੍ਰਧਾਨ ਵੀ ਲਾਇਆ ਅਤੇ ਹੁਣ ਸਾਨੂੰ ਆਮ ਆਦਮੀ ਪਾਰਟੀ ਵੱਲੋਂ ਇੱਕ ਬਾਈਕ ਰੈਲੀ ਦਾ ਕਿਹਾ ਵੀ ਰਾਜਪੁਰੇ ਦੇ ਵਿੱਚ ਕੱਢੀ ਜਾਵੇ। ਉਹ ਅਸੀਂ ਜਲਦੀ ਹੀ ਜੋਤੀ ਵੀਰ, ਅਸੀਂ ਸਾਰੇ ਸਾਥੀ ਮਿਲ ਕੇ ਵੱਡੀ ਬਾਈਕ ਰੈਲੀ ਕੱਢਾਂਗੇ।
ਸੋ ਸੁਣ ਸਕਦੇ ਹੋ ਕਿ ਯੂਥ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਆਉਣ ਵਾਲੇ ਦਿਨਾਂ ਵਿੱਚ ਜਿਹੜਾ ਹੈ ਕਿ ਚੋਣ ਪ੍ਰਚਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਵਿੱਚ ਵੀ ਕੀਤਾ ਜਾਵੇਗਾ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, Rajpura.